ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹੈਗਾ ਜੀ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ ਜੀ, ਕੀ ਹੋਇਆ ਤੁਹਾਡੇ ਨਾਲ?
ਬਾਈ ਜੀ, 2024 ਦੇ ਵਿੱਚ ਜੁਲਾਈ ਦੇ ਵਿੱਚ ਅਸੀਂ ਬਿੱਲ ਭਰਿਆ ਸੀਗਾ ਸੀਵਰੇਜ ਦਾ ਕਮੇਟੀ 'ਚ, ਅਤੇ ਜਦੋਂ ਅਸੀਂ ਭਰਨ ਗਏ ਤਾਂ ਮਤਲਬ ਸਾਡਾ ਮਤਲਬ ਨਵਾਂ ਕਨੈਕਸ਼ਨ ਲੈਣਾ ਸੀ ਅਸੀਂ ਨੇ, ਬਾਕੀ ਸਾਰਾ ਕੁਛ ਹੀ ਸੀਗਾ, ਮਤਲਬ ਕੋਠੀ ਪਾਈ ਸੀਗੀ ਨਵੀਂ। ਅਤੇ ਜਦੋਂ ਅਸੀਂ ਬਿੱਲ ਭਰਿਆ 15,000 ਕੁਛ ਰੁਪਈਆਂ ਦੀ ਅਮਾਊਂਟ ਬਣੀ ਸੀਗੀ, ਅਤੇ ਸਾਡੇ ਮਤਲਬ ਮਨ 'ਚ ਖਿਆਲ ਸੀਗਾ ਵੀ ਯਾਰ ਉਸ ਟਾਈਮ ਜਦੋਂ ਅਸੀਂ ਬਿੱਲ ਭਰਨ ਗਏ ਤਾਂ ਜਿਹੜੇ ਮਤਲਬ ਬੈਠੇ ਸੀਗੇ ਮੁਲਾਜ਼ਮ, ਉਹ ਕਦੇ ਮਤਲਬ ਕਦੇ ਤਾਂ ਇਹ ਸਿੱਧੇ ਮੂੰਹ ਤਾਂ ਗੱਲ ਨਹੀਂ ਕਰਦੇ, ਪਰ ਉੱਦਣ ਸਾਨੂੰ ਕਹਿੰਦੇ ਚਾਹ ਪੀ ਲਓ, ਜੂਸ ਪੀ ਲਓ। ਮੈਂ ਕਿਹਾ ਯਾਰ ਬੜਾ ਸਾਡਾ ਮੱਥਾ ਟਣਕਿਆ। ਪਰ ਉਹਦਾ ਮਤਲਬ ਇੱਕ ਦਿਨ ਮੈਂ ਪਤਾ ਕਰਾਉਣ ਲਈ ਗਿਆ, ਪਰ ਇਹ ਕਹਿੰਦੇ ਰਸੀਦ ਲੈ ਕੇ ਆਓ, ਪਰ ਆਪਾਂ ਨੇ ਰਸੀਦ ਦਿੱਤੀ ਨਹੀਂ ਇਹਨਾਂ ਨੂੰ, ਕਿਉਂਕਿ ਜੇ ਰਸੀਦ ਦੇ ਦਿੰਦੇ ਫਿਰ ਤਾਂ ਇਹ ਰਿਕਾਰਡ ਸਹੀ ਕਰ ਦਿੰਦੇ, ਪਰ ਆਪਾਂ ਰਸੀਦ ਨਹੀਂ ਦਿੱਤੀ ਇਹਨਾਂ ਨੂੰ। ਉਸ ਤੋਂ ਬਾਅਦ ਕੀ ਹੋਇਆ, ਅੱਜ ਅਸੀਂ ਨੇ ਪਤਾ ਕਰਾਇਆ ਅਤੇ ਅੱਜ ਸਾਨੂੰ ਪਤਾ ਲੱਗਿਆ ਵੀ ਜਿਹੜਾ ਤੁਹਾਡਾ 15,850 ਰੁਪਏ ਦੀ ਅਮਾਊਂਟ ਭਰੀ ਗਈ ਆ, ਉਹ ਸਭ ਮਿੱਟੀ ਆ, ਕੋਈ ਰਿਕਾਰਡ 'ਚ ਨਹੀਂ ਬੋਲਦੀ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਜੇ ਇਹਨਾਂ ਨੇ ਦੁੱਧ ਦਾ ਦੁੱਧ ਪਾਣੀ ਕਰਨਾ, ਕੱਲ੍ਹ ਨੂੰ ਮੈਂ ਜਾਊਂਗਾ, ਰਸੀਦ ਲੈ ਕੇ ਆਊਂਗਾ, ਪਰ ਮੇਰੇ ਨਾਲ ਪੱਤਰਕਾਰ ਜਾਣਗੇ, ਲਾਈਵ 'ਤੇ ਰਿਕਾਰਡ ਚੈੱਕ ਕਰਾਊਂਗਾ। ਮੈਂ ਲਾਈਵ 'ਤੇ ਰਿਕਾਰਡ ਚੈੱਕ ਕਰਾਉਣਾ, ਕਿਉਂਕਿ ਜੇ ਮੰਨ ਲਓ ਮੈਂ ਇਹਨਾਂ ਨੂੰ ਰਸੀਦ ਦਿੱਤੀ ਜਾਂ ਤੁਹਾਨੂੰ ਮਤਲਬ ਨੰਬਰ ਦੇਤਾ, ਫਿਰ ਤਾਂ ਇਹ ਰਿਕਾਰਡ ਸਹੀ ਕਰ ਦੇਣਗੇ। ਤਾਂ ਕਰਕੇ ਕਹਿਣਾ ਵੀ ਜੇ ਮਤਲਬ ਇਹਨਾਂ ਨੇ ਰਿਕਾਰਡ ਚੈੱਕ ਕਰਾਉਣਾ ਤਾਂ ਮੈਂ ਕੱਲ੍ਹ ਨੂੰ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ ਵੀ ਮੇਰੇ ਨਾਲ ਚੱਲਿਓ, ਲਾਈਵ 'ਤੇ ਆਪਾਂ ਚੈੱਕ ਕਰਾਂਗੇ, ਪਤਾ ਲੱਗ ਜੂਗਾ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਤੇ ਇਹਨਾਂ ਨੇ ਕੀ ਕੀਤਾ।
ਇਹ ਘਟਾਲਾ ਕੀ ਹੈ ਜੀ ਵੈਸੇ?
ਘਟਾਲਾ ਜੀ ਸੀਵਰੇਜ ਦੀਆਂ ਇਹਨਾਂ ਨੇ ਰਸੀਦਾਂ ਰਸੂਦਾਂ ਕੱਟੀਆਂ ਨੇ, ਤੇ ਦੋ ਬੰਦੇ ਹੋਰ ਵੀ ਸੀਗੇ ਆਪਣੇ ਨਾਲ ਜਿਨ੍ਹਾਂ ਨਾਲ ਘਪਲਾ ਹੋਇਆ, ਉਹਨਾਂ ਦਾ ਵੀ ਰਸੀਦ ਨੰਬਰ ਆਪਣੀ ਉਹ ਬੁੱਕ 'ਚੋਂ ਹੀ ਕੱਟਿਆ ਹੋਇਆ 363 ਨੰਬਰ ਵਾਲੀ 'ਚੋਂ, ਪਰ ਉਹ ਬੰਦੇ ਸਾਹਮਣੇ ਆਉਣ ਤੋਂ ਮਤਲਬ ਇਨਕਾਰ ਕਰ ਗਏ। ਦੋ ਬੰਦੇ ਹੋਰ ਵੀ ਆਪਣੇ ਨਾਲ ਜਿਨ੍ਹਾਂ ਨਾਲ ਘੁਟਾਲਾ ਹੋਇਆ, ਉਹਨਾਂ ਨਾਲ ਵੀ ਵੱਡੀ ਅਮਾਊਂਟ ਦਾ ਹੀ ਹੋਇਆ ਮਤਲਬ।
ਉਸ ਤੋਂ ਬਾਅਦ ਕੀ ਬਿੱਲ ਭੇਜੇ ਗਿਆ ਤੁਹਾਨੂੰ ਫੇਰ ਤੇ ਦਿੱਤੇ?
ਅਸੀਂ ਮਤਲਬ ਚੈੱਕ ਕਰਾਉਣ ਵਾਸਤੇ ਗਏ ਸੀ, ਸਾਨੂੰ ਡਾਊਟ ਸੀਗਾ, ਕਿਉਂਕਿ ਜਦੋਂ ਘੁਟਾਲੇ ਦੀ ਖਬਰ ਸਾਹਮਣੇ ਆਈ ਆ ਤਾਂ ਮੇਰੇ ਵੀ ਮਨ 'ਚ ਹੋਇਆ ਵੀ ਯਾਰ ਆਪਣਾ ਵੀ ਪੈਸੇ ਦਾ ਭਰੇ ਹੋਇਆ ਵੀ ਚੈੱਕ ਕਰਾਈਏ ਆਪਾਂ ਵੀ। ਅਤੇ ਜਦੋਂ ਅਸੀਂ ਚੈੱਕ ਕਰਾਉਣ ਵਾਸਤੇ ਮੈਂ ਕਿਹਾ ਯਾਰ ਜੇ ਜਾਵਾਂਗੇ, ਜੇ ਆਪਾਂ ਇਹਨਾਂ ਨੂੰ ਰਸੀਦ ਦੇਤੀ ਫਿਰ ਤਾਂ ਇਹ ਰਿਕਾਰਡ ਸਹੀ ਕਰ ਦੇਣਗੇ। ਠੀਕ ਆ, ਮੈਨੂੰ ਕਿਹਾ ਵੀ ਆ, ਕਹਿੰਦੇ ਵੀ ਆਪਣੀ ਰਸੀਦ ਲਿਆਓ, ਰਸੀਦ ਤੋਂ ਬਿਨਾਂ ਚੈੱਕ ਨਹੀਂ ਹੁੰਦਾ ਇਹ। ਤਾਂ ਅਸੀਂ ਨੇ ਮਤਲਬ ਆਪਣੇ ਐਂਡ 'ਤੇ ਅਸੀਂ ਚੈੱਕ ਕਰਾ ਲਿਆ, ਤਾਂ ਜਦੋਂ ਉੱਥੇ ਚੈੱਕ ਕਰਾਇਆ ਤੇ ਉਹ ਪੈਸੇ ਬੋਲਦੇ ਨਹੀਂ ਸੀਗੇ, ਸਾਰੇ 15 ਦੇ 15,850 ਰੁਪਈਏ ਹੈ ਨਹੀਂ ਸੀਗੇ। ਤਾਂ ਮੈਂ ਅੱਜ ਮਤਲਬ ਕਾਨਫਰੰਸ ਕਰਨ ਜਾ ਰਿਹਾ, ਮੈਂ ਤਾਂ ਕਰਕੇ ਤੁਹਾਡੇ ਨਾਲ ਪੱਤਰਕਾਰ ਵੀਰਾਂ ਨਾਲ ਕੰਟੈਕਟ ਕੀਤਾ।
ਮਾਮਲਾ ਸਾਹਮਣੇ ਆਇਆ ਪਿਛਲੇ ਦਿਨੇ ਕਿ ਇੱਥੇ ਜਾਅਲੀ ਰਸੀਦਾਂ ਕੱਟੀਆਂ ਗਈਆਂ, ਪਰ ਲੋਕਾਂ ਨੂੰ ਉਸ ਰਸੀਦਾਂ ਦੇ ਅਗੇਂਸਟ ਪੈਸੇ ਜਮ੍ਹਾਂ ਨਹੀਂ ਹੋਏ।
ਬਿਲਕੁਲ ਜੀ, ਅੱਜ ਤੋਂ 4 ਮਹੀਨੇ ਪਹਿਲਾਂ ਇਹ ਮੇਰੇ ਧਿਆਨ 'ਚ ਆਇਆ ਸੀ, ਕਿਉਂਕਿ ਇਹਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿਛੋਕੜ ਦੱਸਦਾ ਕਿ ਨਗਰ ਕੌਂਸਲ ਜਿਹੜੀ ਰਾਮਪੁਰਾ ਫੂਲ ਆ, ਤੁਹਾਨੂੰ ਪਤਾ ਹੈ ਕਿ ਫਾਈਨੈਂਸ਼ਲੀ ਸਟੇਬਲ ਨਹੀਂ ਸੀ। ਜਦੋਂ ਵੀ ਅਸੀਂ ਕਿਸੇ ਵੀ ਅਦਾਰੇ ਨੂੰ ਅਸੀਂ ਅਪ ਕਰਨਾ ਹੈ ਤਾਂ ਉਹਦੇ ਲਈ ਸਾਨੂੰ ਉਹਨੂੰ ਫਾਈਨੈਂਸ਼ਲੀ ਸਟੇਬਲ ਕਰਨਾ ਜ਼ਰੂਰੀ ਹੁੰਦਾ ਹੈ। ਤਾਂ ਇੱਥੇ ਮੈਂ ਜਦੋਂ ਇੱਥੇ ਆਇਆ, ਸ਼ੁਰੂ ਤੋਂ ਆਉਂਦਾ ਹੀ ਇੱਥੇ ਹਰ ਬ੍ਰਾਂਚ ਦੀ ਜਿਹੜੀ ਆਮਦਨ ਸੀ ਉਹਦੇ ਵੱਲ ਪੂਰਾ ਧਿਆਨ ਦੇਣਾ ਸ਼ੁਰੂ ਕੀਤਾ। ਤਾਂ ਇਨ ਬਿਟਵੀਨ ਕੀ ਹੋਇਆ ਕਿ ਇੱਥੇ ਸ਼ਹਿਰ ਦੇ ਵਿੱਚ ਪੋਟੈਂਸ਼ੀਅਲ ਬਹੁਤ ਹੈ, ਲੋਕ ਇੱਥੇ ਚਾਹੇ ਵਾਟਰ ਸਪਲਾਈ ਹੈ, ਸੀਵਰੇਜ ਹੈ, ਚਾਹੇ ਉਹ ਪ੍ਰੋਪਰਟੀ ਟੈਕਸ ਹੈ, ਹਰ ਤਰ੍ਹਾਂ ਦੇ ਟੈਕਸ, ਚਾਹੇ ਉਹ ਨਕਸ਼ੇ ਹੈ, ਹਰ ਤਰ੍ਹਾਂ ਦੇ ਟੈਕਸ ਲੋਕ ਭਰਦੇ ਆ ਇੱਥੋਂ ਦੇ। ਤਾਂ ਉਹ ਮੈਨੂੰ ਜਦੋਂ ਇਹ ਲੱਗਿਆ ਕਿ ਇੱਥੇ ਪੈਸੇ ਕੁਛ ਕਿਤੇ ਘੱਟ ਹੋ ਰਹੇ ਆ, ਤਾਂ ਮੇਰੇ ਵੱਲੋਂ ਆਪਣੇ ਸੂਮੋਟੋ ਲੈ ਕੇ ਤਾਂ ਉਹਦੀ ਜਦੋਂ ਆਪਣੇ ਪੱਧਰ 'ਤੇ ਪੜਤਾਲ ਕਰਾਈ ਤਾਂ ਕੁਛ ਮੈਨੂੰ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਸੀ। ਸਾਡਾ ਪੰਜਾਬ ਮਿਊਨਿਸਪਲ ਐਕਟ 1911 ਦਾ ਜਿਹੜਾ ਅਕਾਊਂਟ ਕੋਡ ਆ, ਉਹਦੀ ਧਾਰਾ 16 ਤਹਿਤ ਅਸੀਂ ਉਹ ਜਿਹੜਾ ਮਾਮਲਾ ਉਹਦੇ 'ਤੇ ਅਸੀਂ ਕਾਰਵਾਈ ਕੀਤੀ ਹੈ। ਮਾਨਯੋਗ ਡਾਇਰੈਕਟਰ ਸਾਹਿਬ, ਮਾਨਯੋਗ ADC ਸਾਹਿਬ ਅਤੇ ਆਡਿਟ ਡਿਪਾਰਟਮੈਂਟ ਚੰਡੀਗੜ੍ਹ, ਅਸੀਂ ਉਹਦਾ ਲਿਖਿਆ ਹੋਇਆ। ਇਹਦੀ ਜੋ ਵੀ ਹੈ ਸਪੈਸ਼ਲ ਇਨਕੁਆਇਰੀ, ਸਪੈਸ਼ਲ ਇਹਦਾ ਆਡਿਟ ਹੋਊਗਾ ਅਤੇ ਜੋ ਵੀ ਇਹਦੇ ਵਿੱਚ ਗਿਲਟੀ ਹੋਊਗਾ ਉਹਨੂੰ ਉਹਦੀ ਸਜ਼ਾ ਦਿੱਤੀ ਜਾਊਗੀ। ਮੈਂ ਤੁਹਾਨੂੰ ਹੋਰ ਦੱਸਦਾ ਕਿ ਜੇ ਕੋਈ ਇਸ ਤਰ੍ਹਾਂ ਦਾ ਕੋਈ ਵੀ ਮਸਲਾ ਆਉਂਦਾ ਹੈ ਤਾਂ ਉਸ ਮਸਲੇ ਦੇ ਵਿੱਚ ਸਾਡੀ ਪ੍ਰਾਇਓਰਟੀ ਇਹ ਹੈ ਕਿ ਜੇ ਕੋਈ ਲੀਕੇਜ ਹੋਈ ਹੈ ਤਾਂ ਸਭ ਤੋਂ ਪਹਿਲਾਂ ਸਰਕਾਰ ਦਾ ਜਿਹੜੀ ਉਹ ਪੇਮੈਂਟ ਹੈ ਉਹ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾਈ ਜਾਵੇ, ਅਤੇ ਅਸੀਂ ਇਹਦੇ 'ਤੇ ਕੰਮ ਕਰ ਰਹੇ ਹਾਂ ਜੀ।
ਹੁਣ ਤੱਕ ਕਿੰਨੀ ਪੇਮੈਂਟ ਕਰਾ ਲਈ ਤੁਸੀਂ ਇਸ ਮਸਲੇ?
ਇਹ ਔਨ ਰਿਕਾਰਡ ਹੈ ਜੀ, ਇਹ ਔਨ ਰਿਕਾਰਡ ਹੈ ਉਹ, ਕਿਉਂਕਿ ਹਾਲੇ ਸਾਡਾ ਇਹ ਤਾਂ ਕਿਹੜਾ ਠੱਪ ਹੋਇਆ ਮਤਲਬ ਤਾਂ ਹਾਲੇ ਚੱਲ ਹੀ ਰਿਹਾ ਨਾ ਜੀ। ਜੇ ਕੋਈ ਰਸੀਦ ਧਿਆਨ 'ਚ ਆਉਂਦੀ ਹੈ ਤਾਂ ਅਸੀਂ ਉਹਦਾ ਬਿਲਕੁਲ ਕਰਵਾ ਰਹੇ ਹਾਂ।
ਅੰਦਾਜ਼ਾ ਕਿੰਨੀਆਂ ਕੁ ਰਸੀਦਾਂ ਹੈਗੀਆਂ ਤੁਹਾਡੇ ਸਾਹਮਣੇ ਜਿਹੜੀਆਂ ਜਾਂਦੀਆਂ?
ਅੰਦਾਜ਼ਾ ਤਾਂ ਵੇਖੋ ਜੀ, ਇਹਦੀ ਸਪੈਸ਼ਲ ਇਨਕੁਆਇਰੀ ਆਡਿਟ ਹੋਊਗਾ, ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ। ਅਦਰਵਾਈਜ਼ ਜਿਹੜਾ ਮੇਰੇ ਧਿਆਨ 'ਚ ਆਇਆ ਸੀਗਾ ਉਹਦੇ ਵਿੱਚੋਂ 5, 5.5 ਲੱਖ ਰੁਪਈਆ ਜਿਹੜਾ ਜਮ੍ਹਾਂ ਹੋ ਚੁੱਕਿਆ ਹੈ, ਬਾਕੀ ਅਸੀਂ ਲੱਗੇ ਹੋਏ ਹਾਂ।
ਕਿਹੜੇ ਕਿਹੜੇ ਮੁਲਾਜ਼ਮ ਇਨਵੋਲਵ ਹੈ ਜੀ?
ਮੁਲਾਜ਼ਮ ਜੀ ਸਾਡੀਆਂ, ਮੈਂ ਕੋਈ ਇਹ ਨਹੀਂ ਕਿ ਅਸੀਂ ਕਿਸੇ ਨੂੰ ਕੋਈ ਇੱਕ ਬ੍ਰਾਂਚ ਨੂੰ ਟਾਰਗੇਟ ਕੀਤਾ ਹੈ, ਸਾਰੀਆਂ ਬ੍ਰਾਂਚਾਂ ਦਾ ਹੀ ਕਰਵਾਇਆ ਮੈਂ, ਸਾਰੀਆਂ ਬ੍ਰਾਂਚਾਂ ਦਾ, ਕਿਉਂਕਿ ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਇਹਨੇ ਕੀਤਾ ਜਾਂ ਉਹਨੇ ਕੀਤਾ। ਉਹ ਤਾਂ ਔਨ ਰਿਕਾਰਡ ਜੋ ਹੋਏਗਾ ਉਹ ਸਾਰਾ ਕੁਝ ਸਾਹਮਣੇ ਆ ਜਾਏਗਾ। ਪੈਸੇ ਅਸੀਂ ਮਤਲਬ ਮੈਂ ਬੇਨਤੀ ਕਰਦਾ ਕਿ ਆਮ ਸ਼ਹਿਰੀਆਂ ਨੂੰ, ਸਾਰੇ ਰਾਮਪੁਰਾ ਫੂਲ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਘਬਰਾਉਣ ਦੀ ਲੋੜ ਨਹੀਂ ਹੈ। ਜੇ ਕਿਸੇ ਨੇ ਜੋ ਵੀ ਰਸੀਦ ਕਟਾਈ ਹੈ, ਤੁਹਾਡੀ ਜਿਹੜੀ ਪਾਈ ਪਾਈ ਹੈ ਉਹ ਨਗਰ ਕੌਂਸਲ ਦੇ ਰਿਕਾਰਡ ਦੇ ਵਿੱਚ ਚੜ੍ਹੀ ਮਿਲੂਗੀ।
ਜ਼ਿਆਦਾ ਰਸੀਦਾਂ ਜੀ ਮੇਰੇ ਕੋਲ ਜਿਹੜੀਆਂ ਆਈਆਂ ਜੀ, 25 ਰਸੀਦਾਂ ਜੀ ਮੇਰੇ ਕੋਲ।
ਓਕੇ।
ਜੋ ਵੱਖ ਵੱਖ ਲੋਕਾਂ ਦੀਆਂ ਆਈਆਂ ਤੇ ਉਹਦੇ ਵਿੱਚ ਯਾਨੀ ਕਿ 10,000 ਤੋਂ ਉੱਪਰ ਲੈ ਕੇ 20,000 ਤੱਕ ਦੀ ਅਮਾਊਂਟ ਹੈਗੀ ਹਰੇਕ ਰਸੀਦ ਦੀ।
ਇਹ ਐਕਚੁਅਲ ਦੇ ਵਿੱਚ ਪਤਾ ਕੀ ਹੈ ਜੀ, ਮੈਂ ਤਾਂ ਹੁਣ ਆਇਆ, ਪਰ ਇਹ ਕੰਮ ਥੋੜ੍ਹਾ ਜਿਹਾ ਮੈਨੂੰ ਇਹ ਜਿਹੜਾ ਮੈਂ ਪਿੱਛੇ ਦੀ ਪਿਛੋਕੜ ਜਾਵਾਂ ਤਾਂ ਇਹ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ, ਇਸ ਕਰਕੇ ਰਸੀਦਾਂ ਤਾਂ ਫਿਰ ਆ ਹੀ ਸਕਦੀਆਂ ਨੇ ਜੀ।
ਹਾਂਜੀ, ਪੁਰਾਣੀਆਂ ਜੀ। 24 ਵਾਲੀਆਂ ਵੀ ਪਈਆਂ ਜੀ ਕੋਲ। ਹਾਂ, 2022 ਚ ਵੀ ਪਈਆਂ, 22 ਵਾਲੀਆਂ ਵੀ ਪਈਆਂ ਜੀ।
ਬਿਲਕੁਲ ਹੋ ਸਕਦੀਆਂ ਜੀ, ਮੈਂ ਤੁਹਾਨੂੰ ਇਹੀ ਕਹਿ ਰਿਹਾ ਨਾ ਵੀ ਇਹ ਕਿਉਂਕਿ ਕੰਮ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀਗਾ।
ਇਹ ਕਰੋੜਾਂ ਲੱਖਾਂ ਚ ਜਾਊਗਾ ਜੀ, ਕਰੋੜਾਂ ਚ ਜਾਊਗਾ।
ਨਹੀਂ, ਉਹ ਤਾਂ ਦੇਖੋ ਜਦੋਂ ਸਪੈਸ਼ਲ ਇਹਦੀ ਆਡਿਟ ਹੋਊਗਾ, ਸਪੈਸ਼ਲ ਇਨਕੁਆਇਰੀ ਹੋਊਗੀ ਤਾਂ ਫੇਰ ਹੀ ਸਾਹਮਣੇ ਆ ਸਕਦਾ, ਕਿਉਂਕਿ ਮੈਂ ਤਾਂ ਹੁਣ ਮੇਰੇ ਕੋਲ 6 ਸਟੇਸ਼ਨ ਹੈਗੇ ਆ ਅਤੇ ਹਰ ਬ੍ਰਾਂਚ ਦਾ ਇੱਕ ਇੱਕ ਚੀਜ਼ ਤਾਂ ਮੈਂ ਦੇਖ ਨਹੀਂ ਸਕਦਾ ਗਾ, ਕਿਉਂਕਿ ਉਹ ਜਿਹੜੇ ਅਫੀਸਰ ਲਾਏ ਆ ਉਹ ਚੈੱਕ ਕਰ ਰਹੇ ਆ।
ਹਾਂਜੀ।
ਜੋ ਵੀ ਸਾਹਮਣੇ ਆਊਗਾ ਫੇਰ ਹੋਊਗਾ ਅਤੇ ਕਿਸੇ ਵੀ ਆਮ ਸ਼ਹਿਰੀ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਨਹੀਂ ਹੋਣ ਦੇਵਾਂਗੇ।